ਜੱਸਾ ਸਿੰਘ ਕਹਿਣ ਲੱਗਾ, ਸੁਣ ਕੇ ਗੱਲ ਅਬਦਾਲੀ ਵਾਲੀ, ਵਿੱਚ ਘੱਲੂਘਾਰੇ ਦੇ ਲੱਗੇ ਜ਼ਖਮ ਮਿਟੇ ਨਹੀਂ ਹਾਲੀ।
ਹੱਥ ਪੈ ਕਿਰਪਾਨ ਗਿਆ, ਮੱਥੇ ਤਿਉੜੀ ਕੂਰੀ ਪਾ ਕੇ, ਕਹਿ ਦਿਓ ਅਬਦਾਲੀ ਨੂੰ ਕਰ ਲੈ ਸੁਲਾਹ ਰਣ ਵਿੱਚ ਆ ਕੇ।
ਜਿਸ ਰੋਬ ਤੁਹਾਡੇ ਤੋਂ ਫਿਰਦੇ ਹਿੰਦੁਸਤਾਨੀ ਡਰਦੇ, ਅਸੀਂ ਪੁੱਤ ਦਸ਼ਮੇਸ਼ ਦੇ ਹਾਂ, ਪਾਣੀ ਨਹੀਂ ਕਿਸੇ ਦਾ ਭਰਦੇ।
ਜੇ ਅਜੇ ਸਮਝਿਆ ਨਹੀਂ, ਪੁੱਛ ਲੈ ਜਾ ਕੇ ਨਾਦਰ ਕੋਲੋਂ, ਕਹਿ ਦਿਓ ਅਬਦਾਲੀ ਨੂੰ ਕਰ ਲੈ ਸੁਲਾਹ ਰਣ ਵਿੱਚ ਆ ਕੇ।
ਇਹ ਦੇਸ਼ ਅਸਾਂ ਦਾ ਹੈ, ਅਸੀਂ ਹਾਂ ਪੱਕੇ ਇਸ ਦੇ ਵਾਰਸ, ਦੁਖੀਆਂ ਮਜਲੂਮਾਂ ਲਈ ਖਾਲਸਾ ਬਣ ਕੇ ਆਇਆ ਢਾਰਸ।
ਇਸ ਪੰਥ ਪਿਆਰੇ ਨੂੰ ਰੱਖ ਲੂ ਕਿਵੇਂ ਕੋਈ ਦਬਾ ਕੇ, ਕਹਿ ਦਿਓ ਅਬਦਾਲੀ ਨੂੰ ਕਰ ਲੈ ਸੁਲਾਹ ਰਣ ਵਿੱਚ ਆ ਕੇ।
ਜਿੱਤ ਕੇ ਮਰਹੱਟਿਆਂ ਨੂੰ ਜਿਹੜਾ ਫਿਰਦਾ ਹੈ ਹੰਕਾਰਿਆ, ਜਾ ਕਹਿ ਦੇ ਉਸ ਨੂੰ ਤੂੰ, ਤੈਨੂੰ ਖਾਲਸੇ ਪੰਥ ਵੰਗਾਰਿਆ।
ਹੁਣ ਵਿੱਚ ਮੈਦਾਨ ਆਵੇ, ਪੱਕੀ ਸਹੁੰ ਅੱਲਾ ਦੀ ਖਾ ਕੇ, ਕਹਿ ਦਿਓ ਅਬਦਾਲੀ ਨੂੰ ਕਰ ਲੈ ਸੁਲਾਹ ਰਣ ਵਿੱਚ ਆ ਕੇ।
ਅਸੀਂ ਲੜਨਾ ਸਿੱਖਿਆ ਹੈ, ਮੰਨਣੀ ਈਨ ਨਹੀਂ ਕੰਮ ਸਾਡਾ, ਜਿਉਂਦੇ ਜੀ ਝੁਕਦੇ ਨਹੀਂ ਜਿਸ ਦਾ ਪ੍ਰੀਤਮ ਸਤਿਗੁਰੂ ਡਾਢਾ।
ਸੱਚੋ ਸੱਚ ਦੱਸ ਦੇਵੀਂ, ਕਹਿੰਦੇ ਸਿੰਘ ਸੀ ਇੰਜ ਫਰਮਾ ਕੇ, ਕਹਿ ਦਿਓ ਅਬਦਾਲੀ ਨੂੰ ਕਰ ਲੈ ਸੁਲਾਹ ਰਣ ਵਿੱਚ ਆ ਕੇ।
ਰੱਤ ਦੇ ਨਾਲ ਧੋਵਾਂਗੇ ਪਹਿਲੇ ਦਾਗ ਅਸੀਂ ਪਹਿਲਵਾਨਾ, ਕਰ ਲੈ ਤਿਆਰੀ ਓ ਪੈਣਾ ਆਣ ਪੰਥ ਬਲਵਾਨਾ।
ਓ ਛੱਡ ਦਿੱਤੇ ਜੈਕਾਰੇ ਸੀ, ਛੱਡ ਦਿੱਤੇ ਜੈਕਾਰੇ ਸੀ, ਖਾਲਸੇ ਉੱਚੀ ਫਤਿਹ ਬੁਲਾ ਕੇ, ਕਹਿ ਦਿਓ ਅਬਦਾਲੀ ਨੂੰ ਕਰ ਲੈ ਸੁਲਾਹ ਰਣ ਵਿੱਚ ਆ ਕੇ।
ਇੰਨੀ ਹਾਜ਼ਰੀ ਕਰਨੀ ਪ੍ਰਵਾਨ, ਇਤਿਹਾਸ ਬੋਲਦਿਆਂ ਹੋਈਆਂ ਗਲਤੀਆਂ ਦੀ ਖਿਮਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।